ਤਾਂ ਸਭ ਤੋਂ ਪਹਿਲਾਂ P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਅੱਜ ਜੁੜੇ ਹਾਂ ਤੁਹਾਡੇ ਨਾਲ ਇੱਕ ਨਵੀਂ ਅਪਡੇਟ ਲੈ ਕੇ, ਜੋ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਅਠਾਰਾਂ ਤਰੀਕ ਨੂੰ ਯਾਨੀ ਕਿ ਆਪਾਂ ਨੂੰ ਐਡਮਿਟ ਕਾਰਡ ਦੀ ਤਰੀਕ ਦਿੱਤੀ ਗਈ ਸੀ, ਤਾਂ ਉਸੇ ਤਰੀਕ ਨੂੰ ਜਿਹੜਾ ਅੱਜ ਯਾਨੀ ਕਿ ਸ਼ਾਮ ਦੇ ਜਿਹੜੇ ਤਕਰੀਬਨ ਸੱਤ ਵਜੇ ਤੋਂ ਲੈ ਕੇ ਜਿਹੜਾ ਐਡਮਿਟ ਕਾਰਡ ਜਾਰੀ ਹੋ ਚੁੱਕੇ ਨੇ। ਤਾਂ ਜਿਹੜੇ ਸਾਥੀਆਂ ਨੂੰ ਹਜੇ ਵੀ ਨਹੀਂ ਪਤਾ ਕਿ ਐਡਮਿਟ ਕਾਰਡ ਆਏ ਨੇ ਜਾਂ ਨਹੀਂ ਆਏ, ਤਾਂ ਪਲੀਜ਼ ਆਪਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਲਓ ਆਪ ਤੁਹਾਡਾ ਰੋਲ ਨੰਬਰ ਕਿੱਥੇ ਆਇਆ। ਤਾਂ ਅੱਜ ਇੱਕ ਵੀਡੀਓ ਪਾਉਣ ਦਾ ਖਾਸ ਮਕਸਦ, ਕਿਉਂਕਿ ਕਾਫੀ ਬੱਚਿਆਂ ਨੂੰ ਮੁਸ਼ਕਲਾਂ ਵੀ ਆਈਆਂ, ਤਾਂ ਕੁਛ ਸਾਥੀਆਂ ਦੇ ਜਿਹੜੇ ਰੋਲ ਨੰਬਰ ਚੈੱਕ ਨਹੀਂ ਹੋ ਰਹੇ। ਉਸ ਦੇ ਵਿੱਚ ਦਿੱਕਤ ਕੀ ਆ ਰਹੀ ਹੈ ਕਿ ਜੋ ਸਾਥੀ ਆਪਣਾ ਜੋ ਪਾਸਵਰਡ ਪਹਿਲਾਂ ਕ੍ਰੀਏਟ ਕੀਤਾ ਗਿਆ ਸੀ ਉਹਨਾਂ ਦੁਆਰਾ, ਤਾਂ ਉਹ ਪਾਸਵਰਡ ਭੁੱਲ ਗਏ ਸੀ ਜਾਂ ਕਿਸੇ ਕਾਰਨ ਕਰਕੇ ਉਹਨਾਂ ਨੇ ਫੋਰਗੇਟ ਪਾਸਵਰਡ ਕੀਤਾ, ਤਾਂ ਸਾਈਟ ਦੇ ਵਿੱਚ ਹਜੇ ਕੋਈ ਨਾ ਕੋਈ ਦਿੱਕਤ ਆ ਰਹੀ ਹੈ, ਜਿਸ ਦੇ ਕਾਰਨ ਜਿਹੜਾ ਪਾਸਵਰਡ ਫੋਰਗੇਟ ਨਹੀਂ ਹੋ ਰਿਹਾ ਜਾਂ ਉਸਦਾ ਤੁਹਾਨੂੰ ਮੈਸੇਜ ਮੇਲ ਦੇ ਉੱਪਰ ਨਹੀਂ ਸ਼ੋ ਹੋ ਰਿਹਾ। ਤਾਂ ਉਹਨਾਂ ਸਾਥੀਆਂ ਨੂੰ ਬੇਨਤੀ ਹੈ ਕਿ ਥੋੜ੍ਹਾ ਵੇਟ ਕਰ ਲਓ, ਕਿਉਂਕਿ ਹਜੇ ਵੀ ਦਸ ਬਾਰਾਂ ਦਿਨ ਪਏ ਨੇ। ਸਾਈਟ ਨੂੰ ਮੇਨਟੇਨ ਕਰਨ ਦੇ ਵਿੱਚ ਜਿਹੜਾ ਸਿਸਟਮ ਹੈ ਉਹ ਕੰਮ ਕਰ ਰਿਹਾ, ਤਾਂ ਹਰ ਇੱਕ ਜਿਹੜਾ ਕੰਮ ਹੁੰਦਾ ਉਹ ਸਿਸਟਮ ਦੇ ਨਾਲ ਚੱਲਦਾ। ਤਾਂ ਜਿਹੜਾ ਡਿਪਾਰਟਮੈਂਟ ਹੈ ਉਹ ਕੋਸ਼ਿਸ਼ ਕਰ ਰਿਹਾ, ਲਗਾਤਾਰ ਕੋਸ਼ਿਸ਼ ਕਰ ਰਿਹਾ, ਤਾਂ ਕੁਛ ਦਿਨਾਂ ਦੇ ਵਿੱਚ ਵਿੱਚ, ਇੱਕ ਦੋ ਦਿਨ ਦੇ ਵਿੱਚ, ਯਾਨੀ ਕਿ ਕੁਛ ਦਿਨਾਂ ਦੇ ਵਿੱਚ ਨਹੀਂ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਰੀ ਸਾਈਟ ਜਿਹੜੀ ਪ੍ਰੋਪਰ ਚੱਲਣ ਠੀਕ ਹੋ ਜਾਊਗੀ, ਪਾਸਵਰਡ ਫੋਰਗੇਟ ਵੀ ਹੋਊਗਾ, ਸਭ ਕੁਛ ਹੋਊਗਾ। ਜਿਹੜੀ ਦਿੱਕਤ ਜਿਹੜੇ ਸਾਥੀਆਂ ਨੂੰ ਆ ਰਹੀ ਹੈ ਤਾਂ ਉਹ ਪਰੇਸ਼ਾਨ ਨਾ ਹੋਣ। ਤਾਂ ਸਾਡੇ ਯੂਨੀਅਨ ਮੈਂਬਰਸ ਦੇ ਵੀ ਕਿਸੇ ਕੁਛ ਮੈਂਬਰਸ ਦੇ ਜਿਹੜੇ ਰੋਲ ਨੰਬਰ ਡਾਊਨਲੋਡ ਨਹੀਂ ਹੋ ਰਹੇ, ਤਾਂ ਇਸ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ ਕਿ ਇਕੱਲਾ ਤੁਹਾਡੇ ਨਾਲ ਐਵੇਂ ਹੋਇਆ। ਕਾਫੀ ਬੱਚਿਆਂ ਦੇ ਸਾਨੂੰ ਮੈਸੇਜ ਕਾਲਸ ਆਈਆਂ। ਇੱਕ ਇਸ ਦੇ ਨਾਲ ਇਹ ਵੀ ਬੇਨਤੀ ਹੈ ਕਿ ਸਾਥੀਓ ਪਲੀਜ਼, ਜਿਵੇਂ ਤੁਸੀਂ ਜਾਣਦੇ ਹੋ ਕਿ ਆਪਣਾ ਪੇਪਰ ਇੱਕ ਦਸੰਬਰ ਹੋਣ ਜਾ ਰਿਹਾ, ਜੋ ਕਿ ਫਾਈਨਲ ਡੇਟ ਹੋ ਚੁੱਕੀ ਹੈ। ਪਹਿਲਾਂ ਵੀ ਫਾਈਨਲ ਸੀ, ਬਟ ਉਸ ਦੇ ਵਿੱਚ ਆਪਾਂ ਨੂੰ ਹਜੇ ਤੱਕ ਆਪਾਂ ਨੂੰ ਇਹ ਕਨਫਰਮੇਸ਼ਨ ਪੀ ਜਿਹੜੇ ਐਡਮਿਟ ਕਾਰਡ ਦੀ ਕਨਫਰਮੇਸ਼ਨ ਲੈਣੀ ਬਹੁਤ ਜ਼ਰੂਰੀ ਸੀ, ਉਹ ਆਪਾਂ ਨੂੰ ਮਿਲ ਚੁੱਕੀ ਹੈ। ਤਾਂ ਸਾਥੀਓ, ਦਿੱਕਤ ਇਹ ਆ ਰਹੀ ਹੈ, ਕਾਫੀ ਬੱਚਿਆਂ ਨੂੰ ਪਤਾ ਹੁੰਦੇ ਹੋਏ ਵੀ ਜਿਹੜੇ ਯੂਨੀਅਨ ਮੈਂਬਰਸ ਨੂੰ ਕਾਲ ਮੈਸੇਜ ਕਰ ਰਹੇ ਆ। ਸਾਥੀਓ, ਇੱਥੇ ਨਾ ਦਿੱਕਤ ਆ ਰਹੀ ਹੈ ਕਿਉਂਕਿ ਤੁਸੀਂ ਵੀ ਆਪਣੀ ਤਿਆਰੀਆਂ ਕਰਨੀਆਂ ਔਰ ਅਸੀਂ ਵੀ ਆਪਣੀ ਤਿਆਰੀ ਕਰਨੀ ਹੈ ਤੇ ਸਮਾਂ ਬਹੁਤ ਘੱਟ ਹੈ। ਤਾਂ ਪਲੀਜ਼ ਬੇਨਤੀ ਹੈ, ਜਦੋਂ ਵੀ ਸਾਨੂੰ ਕੋਈ ਲੋੜ ਹੋਏਗੀ ਕਿ ਤੁਹਾਨੂੰ ਕੁਝ ਦੱਸਣਾ ਜਾਂ ਤੁਹਾਨੂੰ ਗਾਈਡ ਕਰਨਾ, ਅਸੀਂ ਤੁਹਾਨੂੰ YouTube channel ਦੇ ਨਾਲ ਜੁੜੋ। ਤੁਸੀਂ YouTube channel ਦੇ ਉੱਪਰ ਤੁਹਾਨੂੰ ਹਰ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। YouTube channel ਨੂੰ ਕ੍ਰੀਏਟ ਕਰਨ ਦਾ ਮਕਸਦ ਵੀ ਇਹੀ ਕੁਛ ਸੀ ਕਿ ਤੁਹਾਨੂੰ ਹਰ ਇੱਕ ਚੀਜ਼ ਦੇ ਨਾਲ ਲਿੰਕ ਅਪ ਰੱਖਿਆ ਜਾਵੇ, ਤਾਂ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਪਰੇਸ਼ਾਨੀ ਨਾ ਆਵੇ। ਤਾਂ ਯਾਨੀ ਕਿ ਤੁਸੀਂ ਥੰਬਨੇਲ ਦੇ ਉੱਪਰ ਦੇਖਿਆ ਵੀ ਹੈ ਕਿ ਕਿਸ ਗਜ਼ਟਡ ਅਫਸਰ ਤੋਂ ਰੋਲ ਨੰਬਰ ਅਟੈਸਟਡ ਕਰਵਾਉਣਾ ਹੈ, ਤਾਂ ਉਸ ਦੇ ਸੰਬੰਧ ਦੇ ਵਿੱਚ ਅੱਜ ਦੀ ਵੀਡੀਓ ਦਾ ਮਕਸਦ ਸੀ ਵੀਡੀਓ ਬਣਾਉਣ ਦਾ। ਤਾਂ ਪਹਿਲਾ ਦਾ ਮੈਸੇਜ ਇੱਕ ਜਨਰਲ ਮੈਸੇਜ ਸੀਗਾ, ਜਿਸ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਗਾਈਡ ਕਰਨਾ ਸੀਗਾ ਕਿ ਜਿਹੜੇ ਜਿਹੜੇ ਸਾਥੀਆਂ ਨੂੰ ਦਿੱਕਤ ਆ ਰਹੀ ਹੈ। ਤਾਂ ਕੁਝ ਸਾਥੀਆਂ ਦੇ ਸਾਨੂੰ ਮੈਸੇਜ ਕਾਲ ਇਸ ਕਰਕੇ ਵੀ ਆਏ ਕਿ ਸਾਡਾ ਸਰ ਦੂਰ ਆ ਗਿਆ ਜਾਂ ਸਾਡਾ ਨੇੜੇ ਆਉਣਾ ਚਾਹੀਦਾ। ਦੇਖੋ, ਇਸ ਦੇ ਵਿੱਚ ਯੂਨੀਅਨ ਕੁਛ ਨਹੀਂ ਕਰ ਸਕਦੀ। ਤੁਸੀਂ ਤੁਹਾਡਾ ਦੂਰ ਆਇਆ, ਤੁਸੀਂ ਆਪਦੇ ਮੇਲ ਆਈਡੀ ਤੋਂ ਮੈਸੇਜ ਮੇਲ ਪਾ ਸਕਦੇ ਹੋ ਕਿ ਸਾਡਾ ਜਿਹੜੀ ਮੇਲ ਆਈਡੀ ਉੱਪਰ ਦਿੱਤੀ ਹੋਈ ਹੈ, ਤਾਂ ਉਸ ਦੇ ਨਾਲ ਤੁਹਾਡਾ ਜ਼ਿਆਦਾ ਇੰਡੀਵਿਜੂਅਲ ਜਿਹੜਾ ਹੈ ਹੋ ਸਕਦਾ ਕਿ ਜਲਦੀ ਬੈਨੀਫਿਟ ਹੋ ਜਾਏ ਜਾਂ ਤੁਹਾਨੂੰ ਜਲਦੀ ਸੁਣਵਾਈ ਹੋ ਜੇ, ਜਿਹੜੇ ਰੋਲ ਨੰਬਰ ਦੁਬਾਰਾ ਜਿਹੜੇ ਜਾਰੀ ਕੀਤੇ ਜਾਣ ਡਿਪਾਰਟਮੈਂਟ ਵੱਲੋਂ ਤੁਹਾਡੀ ਮੁਸ਼ਕਲਾਂ ਨੂੰ ਜਿਹੜਾ ਸਮਝਦੇ ਹੋਏ। ਤਾਂ ਦੇਖੋ, ਸਾਨੂੰ ਕੰਟੈਕਟ ਕਰਨ ਦੇ ਬਜਾਏ ਤੁਹਾਨੂੰ ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਡਿਪਾਰਟਮੈਂਟ ਦਾ, ਤੁਹਾਨੂੰ ਮੇਲ ਆਈਡੀ ਵੀ ਦਿੱਤੀ ਗਈ ਹੈ, ਤੁਸੀਂ ਉਸ ਦੇ ਉੱਪਰ ਕੰਟੈਕਟ ਜ਼ਰੂਰ ਕਰਿਓ, ਕਿਉਂਕਿ ਅੱਜ ਦਾ ਸਮਾਂ ਬਹੁਤ ਕਰੂਸ਼ੀਅਲ ਹੈ। ਤੁਸੀਂ ਵੀ ਆਪਣੀ ਤਿਆਰੀਆਂ ਕਰਨੀ ਹੈ, ਅਸੀਂ ਵੀ ਨਹੀਂ ਕਰਨੀ, ਅਸੀਂ ਵੀ ਕਰਨੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਾਫੀ ਸਮਾਂ ਹੋ ਗਿਆ ਪੇਪਰ ਕਢਵਾਉਣ ਦੇ ਵਿੱਚ। ਅੱਜ ਪੇਪਰ ਦਾ ਨੋਟੀਫਿਕੇਸ਼ਨ ਯਾਨੀ ਕਿ ਆਪਾਂ ਥੋੜ੍ਹੇ ਸਮਾਂ ਪਹਿਲਾਂ ਮਿਲਿਆ ਸੀ, ਆਪਣੇ ਫੋਰਮ ਫਿਲਿੰਗ ਹੋਈ, ਆਪਣਾ ਸਾਰਾ ਕੁਛ ਹੋਇਆ। ਅੱਜ ਜਿਹੜਾ ਹੁਣ ਦਸ ਤੋਂ ਬਾਰਾਂ ਦਿਨ ਜਿਹੜੇ ਰਹਿ ਚੁੱਕੇ ਨੇ ਪੇਪਰ ਹੋਣ ਦੇ ਵਿੱਚ, ਤਾਂ ਅੱਜ ਦਾ ਸਮਾਂ ਇਹਨਾਂ ਗੱਲਾਂ ਦੇ ਵਿੱਚ ਵਿਅਸਤ ਕਰਨ ਵਾਲਾ ਨਹੀਂ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਇਹਨਾਂ ਚੀਜ਼ਾਂ ਨੂੰ, ਮੁਸ਼ਕਲਾਂ ਨੂੰ ਸਮਝੋ, ਕਿਉਂਕਿ ਜਿਹੜੇ ਜਿੰਨਾ ਸਮਾਂ ਤੁਸੀਂ ਤਿਆਰੀ ਕਰ ਰਹੀ ਸਾਡਾ, ਅਸੀਂ ਉਹਨਾਂ ਦੇ ਬਰਾਬਰ ਤਿਆਰੀ ਨਹੀਂ ਕੀਤੀ, ਕਿਉਂਕਿ ਕਾਫੀ ਲੰਮਾ ਸਮਾਂ ਸੰਘਰਸ਼ ਕੀਤਾ ਹੈ ਔਰ ਹਰ ਇੱਕ ਚੀਜ਼ ਨੂੰ ਲਿੰਕ ਅਪ ਕਰਕੇ ਜਿਹੜਾ ਹੈ ਪੇਪਰ ਨੂੰ ਨੋਟੀਫਿਕੇਸ਼ਨ ਜਾਰੀ ਕਰਵਾਇਆ, ਚਾਹੇ ਉਹ ਕਿਵੇਂ ਵੀ ਲੜਾਈ ਹੋਵੇ। ਤਾਂ ਪਲੀਜ਼ ਬੇਨਤੀ ਹੈ ਇੰਨਾ ਕੁ ਕੋਆਪਰੇਟ ਜ਼ਰੂਰ ਕਰਿਓ, ਕਿਉਂਕਿ ਤੁਸੀਂ ਜਦੋਂ ਮੈਸੇਜ ਕਾਲ ਕਰਦੇ ਹੋ ਤਾਂ ਹੋ ਅਸੀਂ ਕਾਫੀ ਡਿਸਟਰਬ ਹੁੰਦੇ ਹਾਂ। ਇੱਕ ਨਿੱਕੀ ਨਿੱਕੀ ਚੀਜ਼ ਨੂੰ ਰਿਪਲਾਈ ਕਰਨ ਦੇ ਵਿੱਚ ਸਾਨੂੰ ਉਹੀ ਅਸੀਂ ਚਾਹੁੰਦੇ ਕਿ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਮੈਂ ਜਿਹੜਾ ਸਾਰਾ ਮੈਸੇਜ ਹੈ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਤਾਂ ਅੱਜ ਦੀ ਜਿਹੜੀ ਵੀਡੀਓ ਹੈ ਉਹ ਕਿਸ ਅਫਸਰ ਤੋਂ ਆਪਾਂ ਰੋਲ ਨੰਬਰ ਅਟੈਸਟਡ ਕਰਵਾਉਣਾ, ਉਸ ਦੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਰਿਹਾ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਜਿਹੜਾ ਤੁਸੀਂ ਪੀਡੀਐਫ ਦੇਖ ਰਹੇ ਹੋ, ਜਿਹੜੀਆਂ ਜ਼ਰੂਰੀ ਗੱਲਾਂ ਨੇ ਤੁਸੀਂ ਦੇਖ ਸਕਦੇ ਹੋ। ਪ੍ਰੀਖਿਆ ਕੇਂਦਰ 'ਚ ਦਾਖਲ ਹੋਣ ਲਈ ਉਮੀਦਵਾਰ ਵੱਲੋਂ ਪਹਿਲਾਂ ਐਡਮਿਟ ਕਾਰਡ ਸਕੈਨ ਫੋਟੋ ਅਤੇ ਹਸਤਾਖਰ ਸਮੇਤ, ਜਿਹੜੇ ਤੁਸੀਂ ਯਾਨੀ ਕਿ ਅਪਲੋਡ ਕੀਤੀ ਹੈ ਫੋਟੋ ਜਾਂ ਸਮੇਤ ਹਸਤਾਖਰ ਸਮੇਤ ਕੀਤੀ ਹੈ, ਫੋਟੋ ਆਈਡੀ ਪ੍ਰੂਫ ਸਮੇਤ ਦਿਖਾਉਣਾ ਜ਼ਰੂਰੀ ਹੋਵੇਗਾ। ਜੇਕਰ ਕਿਸੇ ਉਮੀਦਵਾਰ ਦੇ ਐਡਮਿਟ ਕਾਰਡ ਉੱਪਰ ਸਕੈਨ ਕੀਤੀ ਸਕੈਨ ਫੋਟੋ ਨਹੀਂ ਹੈ, ਤਾਂ ਉਹ ਆਪਣੇ ਐਡਮਿਟ ਕਾਰਡ ਉੱਪਰ ਫੋਟੋ ਪੇਸਟ ਕਰਕੇ ਕਿਸੇ ਗਜ਼ਟਡ ਅਫਸਰ ਜਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਤੋਂ ਫੋਟੋ ਤਸਦੀਕ ਕਰਵਾਏਗਾ। ਯਾਨੀ ਕਿ ਇਸ ਇਸ ਦਾ ਮਕਸਦ ਇਹ ਹੈ ਕਿ ਉਹ ਕਹਿਣਾ ਕੀ ਚਾਹ ਰਿਹਾ ਐਗਜ਼ਾਮੀਨਰ ਕਿ ਕਿਸੇ ਦੇ ਜਿਹੜੇ, ਪਹਿਲੀ ਗੱਲ ਤਾਂ ਸਾਰੇ ਹੀ ਕਰਵਾਓ, ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਈ ਵਾਰ ਦਿੱਕਤ ਆ ਜਾਂਦੀ ਹੈ ਜਦੋਂ ਕਿਸੇ ਗਜ਼ਟਡ ਅਫੀਸਰ ਦੇ ਜਿਹੜੇ ਸਾਈਨ ਹੋਏ ਹੋਣਗੇ, ਤਸਦੀਕ ਕਰਵਾਇਆ ਹੋਏਗਾ, ਤਾਂ ਆਪਾਂ ਨੂੰ ਉੱਥੇ ਜਿਹੜੀ ਸੈਂਟਰਾਂ ਦੇ ਵਿੱਚ ਐਂਟਰੀ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ, ਆਪਾਂ ਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਐਂਟਰੀ ਕਰ ਸਕਦੇ ਹਾਂ। ਤਾਂ ਆਪਦੇ ਨੇੜੇ ਲੱਗਦੇ ਜਿਹੜੇ ਵੀ ਤੁਹਾਡੇ ਕੋਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਉਸ ਉਸ ਸਕੂਲ ਦੇ ਪ੍ਰਿੰਸੀਪਲ ਤੋਂ ਜਿਹੜਾ ਆਪਦਾ ਰੋਲ ਨੰਬਰ ਹੈ ਉਹ ਤਸਦੀਕ ਕਰਾਓ, ਅਟੈਸਟਡ ਕਰਾਓ, ਫੋਟੋ ਲਾ ਕੇ ਉੱਪਰ ਅਟੈਸਟਡ ਕਰਾਓ, ਜ਼ਰੂਰ ਕਰਵਾ ਕੇ ਜਾਇਓ ਸਾਰੇ ਸਾਥੀ। ਕੋਈ ਵੀ ਸਾਥੀ ਹੁਣ ਇਸ ਚੀਜ਼ ਦੇ ਵਿੱਚ ਗੁਰੇਜ਼ ਨਹੀਂ ਕਰੇਗਾ। ਬਾਅਦ 'ਚ ਸਾਥੀਓ ਤੁਸੀਂ ਮੈਸੇਜ ਕਰਕੇ ਕਹੋਗੇ ਸਾਡਾ ਸਰ ਆਹ ਨਹੀਂ ਹੋਇਆ, ਸਾਨੂੰ ਐਂਟਰੀ ਨਹੀਂ ਕਰਨ ਦਿੱਤੀ ਜਾਂ ਕੋਈ। ਅੱਜ ਸਮਾਂ ਹੈ, ਹਜੇ ਵੀ ਆਪਣੇ ਦਸ ਬਾਰਾਂ ਦਿਨ ਪਹਿਲਾਂ ਆਪਣੇ ਜਿਹੜੇ ਰੋਲ ਨੰਬਰ ਆਪਾਂ ਨੂੰ ਜਾਰੀ ਕਰ ਦਿੱਤੇ ਗਏ ਨੇ, ਤਾਂ ਡਿਪਾਰਟਮੈਂਟ ਆਪਦੇ ਵੱਲੋਂ ਸਹੀ ਕੋਸ਼ਿਸ਼ ਕਰ ਰਿਹਾ। ਹੁਣ ਡਿਪਾਰਟਮੈਂਟ ਨੂੰ ਵੀ ਸਾਡੀ ਇਸ ਵੀਡੀਓ ਦੇ ਰਾਹੀਂ ਬੇਨਤੀ ਹੈ, ਕਰਮਚਾਰੀ ਸੁਣ ਰਿਹਾ ਤਾਂ ਪਲੀਜ਼ ਪਲੀਜ਼ ਸਾਰਿਆਂ ਨੂੰ ਬੇਨਤੀ ਕਿ ਇਹ ਜਿਹੜਾ ਵਿਦਿਆਰਥੀਆਂ ਦੇ ਜਿਹੜੇ ਭਵਿੱਖ ਦਾ ਸਵਾਲ ਹੈ, ਤਾਂ ਪਲੀਜ਼ ਜਿਹੜਾ ਪੇਪਰ ਹੋਏਗਾ ਉਹ ਟਰਾਂਸਪੇਰੈਂਸੀ ਨਾਲ ਕਰਵਾਇਆ ਜਾਵੇ, ਪੂਰਾ ਅਥੈਂਟਿਕ ਪੇਪਰ ਹੋਵੇ। ਪਿਛਲੀ ਵਾਰ ਦੀ ਤਰ੍ਹਾਂ ਪੇਪਰ ਜਿਹੜਾ ਲਿਆ ਗਿਆ ਬਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ, ਉਸ ਤਰ੍ਹਾਂ ਦਾ ਪੇਪਰ ਨਾ ਹੋਵੇ, ਇੱਕ ਵਧੀਆ ਕ੍ਰਾਈਟੀਰੀਆ ਨਾਲ ਸੈੱਟ ਕੀਤਾ ਹੋਇਆ ਪੇਪਰ ਹੋਵੇ ਔਰ ਇੱਕ ਵਧੀਆ ਤਰੀਕੇ ਨਾਲ ਪੇਪਰ ਕੰਡਕਟ ਕਰਾਇਆ ਜਾਵੇ ਤਾਂ ਕਿ ਕਿਸੇ ਵੀ ਸਾਥੀ ਦਾ ਕੋਈ ਭਵਿੱਖ ਦੇ ਨਾਲ ਖਿਲਵਾੜ ਨਾ ਹੋਏ। ਤਾਂ ਬਾਕੀ ਵੀ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਸਾਵਧਾਨੀਆਂ ਲਿਖੀਆਂ ਹੋਈਆਂ ਕਿ ਪ੍ਰੀਖਿਆ ਕੇਂਦਰ ਦੇ ਅੰਦਰ ਪੈਨ, ਖਾਲੀ ਪੇਪਰ, ਮੋਬਾਈਲ ਫੋਨ, ਸਮਾਰਟ ਘੜੀ, ਐਮ ਐਫ ਰੇਡੀਓ ਕਲੈਕਟਰ ਕੈਲਕੂਲੇਟਰ ਜਾਂ ਕੋਈ ਹੋਰ ਇਲੈਕਟ੍ਰੋਨਿਕ ਡਿਵਾਈਸ ਵਰਤਣ ਲਿਜਾਣ ਦੀ ਸਖਤ ਮਨਾਹੀ ਹੈ। ਠੀਕ ਹੈ ਜੀ। ਬਾਲ ਪੈਨ ਪ੍ਰੀਖਿਆ ਕੇਂਦਰ ਵਿੱਚ ਉਮੀਦਵਾਰਾਂ ਨੂੰ ਦਿੱਤਾ ਜਾਵੇਗਾ, ਪੈਨ ਵੀ ਨਾਲ ਨਹੀਂ ਲੈ ਕੇ ਜਾਣਾ। ਪੀਣ ਵਾਲੇ ਪਾਣੀ ਦੇ ਲਈ ਕੇਵਲ ਟਰਾਂਸਪੇਰੈਂਟ ਬੋਲਟ ਬੋਟਲ ਜਿਸ ਉੱਪਰ ਕੋਈ ਵੀ ਸਟਿੱਕਰ ਜਾਂ ਪ੍ਰਿੰਟ ਨਾ ਹੋਵੇ, ਪ੍ਰੀਖਿਆ ਕੇਂਦਰ ਅੰਦਰ ਲਿਜਾਣ ਦੀ ਇਜਾਜ਼ਤ ਹੈ। ਠੀਕ ਹੈ ਜੀ। ਤੁਸੀਂ ਆਪਣੀ ਬੋਟਲ ਜਾ ਸਕਦੇ ਹੋ ਪਾਣੀ ਵਾਲੀ, ਜਿਹੜੀ ਟਰਾਂਸਪੇਰੈਂਟ ਹੀ ਪੇਰੈਂਟ ਹੋਵੇ, ਜਿਸ ਦੇ ਉੱਪਰ ਇੱਕ ਸਟਿੱਕਰ ਵੀ ਨਾ ਲੱਗਿਆ ਹੋਵੇ। ਤਾਂ ਕੋਈ ਵੀ ਅਲਕੋਹਲ, ਸ਼ਰਾਬ, ਸਿਗਰਟ ਵਗੈਰਾ ਨਸ਼ੀਲਾ ਪਦਾਰਥ ਯਾਨੀ ਕਿ ਨਹੀਂ ਲੈ ਕੇ ਜਾਣਾ। ਠੀਕ ਹੈ ਜੀ। ਤਾਂ ਅਗਰ ਕੋਈ ਉਮੀਦਵਾਰ ਅਜਿਹਾ ਕਰਦਾ ਪਾਇਆ ਗਿਆ ਤਾਂ ਉਸ ਦੀ ਪਾਤਰਤਾ ਰੱਦ ਕਰ ਦਿੱਤੀ ਜਾਵੇਗੀ। ਦੂਜੀ ਗੱਲ, ਉਮੀਦਵਾਰ ਆਪਣੇ ਰੋਲ ਨੰਬਰ ਵਾਲੀ ਸੀਟ 'ਤੇ ਹੀ ਬੈਠੇਗਾ। ਉਮੀਦਵਾਰ ਨੂੰ ਕਿਸੇ ਹਾਲਤ ਵਿੱਚ ਆਪਣੀ ਸੀਟ ਬਦਲਣ ਦੀ ਸਖਤ ਮਨਾਹੀ ਹੋਵੇਗੀ। ਤਾਂ ਇਹ ਆਪਾਂ ਪਹਿਲਾਂ ਤੋਂ ਹੀ ਜਾਣਦੇ ਹਾਂ ਕਿ ਆਪਾਂ ਆਪਦੇ ਰੋਲ ਨੰਬਰ ਦੇ ਉੱਪਰ ਬੈਠਣਾ। ਤਾਂ ਜੋ ਡਿਫਰੈਂਟਲੀ ਏਬਲ ਨੇ, ਅੱਖਾਂ ਤੋਂ, ਹੱਥਾਂ ਤੋਂ, ਸੀ ਪੀ ਯਾਨੀ ਕਿ ਜਿਹੜਾ ਸੈਰੇਬਲ ਪੈਲਸੀ, ਉਮੀਦਵਾਰਾਂ ਨੂੰ ਆਪਣੇ ਨਾਲ ਇੱਕ ਰਾਈਟਰ ਲਿਆਉਣ ਦੀ ਇਜਾਜ਼ਤ ਦਿੱਤੀ ਜਾਵੇਗੀ। ਅਜਿਹੀ ਹਾਲਤ ਵਿੱਚ ਉਹ ਉਸ ਉਮੀਦਵਾਰ ਨੂੰ ਆਪਣਾ ਡਿਫਰੈਂਟਲੀ ਏਬਲ ਦਾ ਸਰਟੀਫਿਕੇਟ ਦਿਖਾਉਣਾ ਜ਼ਰੂਰੀ ਹੋਵੇਗਾ। ਉਸ ਨੂੰ ਰਾਈਟਰ ਦਾ ਪਰਫੋਰਮਾ ਵੈਬਸਾਈਟ ਤੋਂ ਡਾਊਨਲੋਡ ਕਰਕੇ ਭਰ ਕੇ ਲਿਆਉਣਾ ਜ਼ਰੂਰੀ ਹੋਵੇਗਾ। ਉਹ ਆਪਣੇ ਰਾਈਟਰ ਦਾ ਪਰਫੋਰਮਾ ਅਤੇ ਫੋਟੋ I D proof ਵੀ ਕੇਂਦਰ ਸੁਪਰਡੈਂਟ ਅਤੇ ਨਿਗਰਾਨ ਨੂੰ ਚੈੱਕ ਕਰਵਾਏਗਾ। ਠੀਕ ਹੈ ਜੀ। ਜੇਕਰ ਕਿਸੇ ਉਮੀਦਵਾਰ ਨੂੰ ਕਿਸੇ ਛੂਤ ਦੀ ਬਿਮਾਰੀ ਤੋਂ ਪ੍ਰਭਾਵਿਤ ਹੈ ਤਾਂ ਉਸ ਉਸ ਉਹ ਨਿਗਰਾਨ ਨੂੰ ਵੱਖਰੀ ਸੀਟ ਤੇ ਲੈਣ ਦੀ ਲਈ ਬੇਨਤੀ ਕਰ ਸਕਦਾ ਹੈ। ਠੀਕ ਹੈ। ਜੇ ਕੋਈ ਆਪਦਾ ਕਿਸੇ ਬਿਮਾਰੀ ਤੋਂ ਪੀੜਿਤ ਹੈ ਤਾਂ ਉਹ ਆਪਦਾ ਜਿਹੜਾ ਹੈ ਅਲੱਗ ਸੀਟ ਲੈਣ ਦੀ ਜਿਹੜੀ ਬੇਨਤੀ ਕਰ ਸਕਦਾ। ਤਾਂ ਕੋਈ ਵੀ ਉਮੀਦਵਾਰ ਨਿਰਧਾਰਤ ਸਮੇਂ ਤੋਂ ਪਹਿਲਾਂ ਪ੍ਰੀਖਿਆ ਕੇਂਦਰ ਤੋਂ ਬਾਹਰ ਨਹੀਂ ਜਾ ਸਕਦਾ। ਕੇਵਲ ਕੋਈ ਐਮਰਜੈਂਸੀ ਹੋਣ ਤੇ ਉਮੀਦਵਾਰ ਸੁ ਕੇਂਦਰ ਸੁਪਰਡੈਂਟ ਦੀ ਪ੍ਰਵਾਨਗੀ ਨਾਲ ਸੈਂਟਰ ਤੋਂ ਬਾਹਰ ਜਾ ਸਕੇਗਾ। ਠੀਕ ਹੈ ਜੀ। ਨੌਵੀਂ ਤੁਸੀਂ ਪੜ੍ਹ ਸਕਦੇ ਹੋ, ਉਮੀਦਵਾਰ ਓ ਐਮ ਆਰ ਸ਼ੀਟ ਤੇ ਆਪਣੇ ਵੇਰਵੇ ਜਿਵੇਂ ਨਾਮ, roll number, centre code, centre ਦਾ ਨਾਮ, ਪ੍ਰਸ਼ਨ ਪੱਤਰ ਦਾ ਕੋਡ, ਸਬਜੈਕਟ ਅਤੇ ਬੁੱਕਲੈਟ ਕੋਡ ਧਿਆਨਪੂਰਵਕ ਭਰੇ। ਪਲੀਜ਼ ਇਹਨਾਂ ਵਿੱਚ ਨਾ ਕਾਫੀ ਸਾਥੀ ਗਲਤੀਆਂ ਕਰਦੇ ਆ, ਕੋਈ ਕਾਹਲੀ ਕਾਹਲੀ ਦੇ ਵਿੱਚ ਸ਼ੀਟ ਭਰਦੇ ਆ, ਉਸ ਤੋਂ ਬਾਅਦ ਕੋਈ ਗਲਤੀਆਂ ਹੋ ਜਾਂਦੀਆਂ। ਤਾਂ ਪਲੀਜ਼ ਇਹ ਆਪਦਾ ਜਿਹੜਾ ਜ਼ਰੂਰ ਧਿਆਨ ਨਾਲ ਦੇਖ ਲੈਣਾ। ਠੀਕ ਹੈ। ਉਹਨਾਂ ਨੇ ਪਹਿਲਾਂ ਹੀ ਇਹ ਚੀਜ਼ ਨੂੰ ਗਾਈਡ ਕੀਤਾ ਹੋਇਆ, ਤਾਂ ਇਸ ਦੇ ਵਿੱਚ ਆਪਣੀ ਵੀ ਜ਼ਿੰਮੇਵਾਰੀ ਬਣਦੀ ਕਿ ਆਪਾਂ ਹਰ ਇੱਕ ਚੀਜ਼ ਨੂੰ ਬੜੇ ਧਿਆਨ ਦੇ ਨਾਲ ਜਿਹੜਾ ਹੈ ਪੇਪਰ ਨੂੰ ਦੇਈਏ। ਤਾਂ ਆਹ ਸਭ ਤੋਂ ਮਹੱਤਵਪੂਰਨ ਲਾਈਨ ਕਿ ਕਿਸੇ ਵੀ ਉੱਤਰ ਗਲਤ ਲਈ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ। ਤਾਂ ਕਾਫੀ ਸਾਥੀ ਇਹ ਵੀ ਸਾਨੂੰ ਪੁੱਛਦੇ ਆ ਕਿ ਨੈਗੇਟਿਵ ਮਾਰਕਿੰਗ ਤਾਂ ਨਹੀਂ ਹੋਏਗੀ? ਨੈਗੇਟਿਵ ਮਾਰਕਿੰਗ ਨਹੀਂ ਹੋਏਗੀ ਜੀ, ਇਹ ਆਪਾਂ ਨੂੰ ਪਹਿਲਾਂ ਵੀ ਪਤਾ ਹੈ। ਤਾਂ ਇਹ ਕੋਈ ਅੱਜ ਤੋਂ ਖਾਸ ਨਹੀਂ ਹੈ, ਬਟ ਫਿਰ ਵੀ ਚਲੋ ਤੁਹਾਡੇ ਨਾਲ ਡਿਸਕਸ ਕਰਨਾ ਸੀ। ਤਾਂ ਬਾਕੀ ਜਿਹੜੀ ਚੀਜ਼ਾਂ ਹੋਣਗੀਆਂ, ਇਹ ਚੀਜ਼ਾਂ ਤੁਹਾਨੂੰ ਪਹਿਲਾਂ ਉੱਥੇ ਵੀ ਸਮਝਾਈਆਂ ਜਾਣਗੀਆਂ। ਤਾਂ ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਵੀ ਚੀਜ਼ ਜਦੋਂ ਸਾਨੂੰ ਲੱਗਦੀ ਹੈ ਕਿ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਹੈ, ਤਾਂ ਅਸੀਂ ਇੱਕ ਵੀਡੀਓ ਦੇ ਰੂਪ ਦੇ ਵਿੱਚ ਉਸ ਨੂੰ ਜ਼ਰੂਰ ਸਾਂਝਾ ਕਰਿਆ ਕਰਾਂਗੇ। ਤਾਂ ਪਲੀਜ਼ ਬੇਨਤੀ ਹੈ ਕਿ ਵਾਰ-ਵਾਰ ਮੈਸੇਜ ਕਾਲ ਨਾ ਕਰਿਆ ਕਰੋ, ਕਿਉਂਕਿ ਇਸ ਦੇ ਨਾਲ ਅਸੀਂ ਵੀ ਬਹੁਤ ਡਿਸਟਰਬ ਹੋ ਰਹੇ ਹਾਂ। ਤਾਂ ਇਸ ਦੇ ਨਾਲ ਤੁਹਾਡਾ ਵੀ ਸਮਾਂ ਜਿਹੜਾ ਜਿਹੜਾ ਖਰਾਬ ਹੋ ਰਿਹਾ, ਕਿਉਂਕਿ ਜੋ ਅੱਜ ਅੱਜ ਕੱਲ੍ਹ ਸਭ ਦੇ ਲਈ ਜ਼ਰੂਰੀ ਅੱਜ ਦਾ ਸਮਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨੇ ਵੀ ਸਾਥੀ ਪੀ ਐਸ ਟੈਟ ਦੀ ਪ੍ਰੀਖਿਆ ਦੇਣ ਵਾਲੇ ਨੇ ਜਾਂ ਤਾਂ ਉਹਨਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ। ਸਾਰੇ ਸਾਥੀ ਤੱਕ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਪੀ ਐਸ ਟੈਟ ਦਾ ਪੇਪਰ ਹੋਣ ਤੋਂ ਬਾਅਦ ਆਪਾਂ ਅਗਲੀ ਲੜਾਈ ਨੂੰ, ਅਗਲੀ ਜਿਹੜੀ ਰਣਨੀਤੀ ਹੋਵੇਗੀ, ਉਹ ਆਪਾਂ ਤੈਅ ਕਰ ਸਕੀਏ। ਤਾਂ ਪਲੀਜ਼ ਇੱਕ ਹੋਰ ਵੀ ਬੇਨਤੀ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਵੀਡੀਓ ਨੂੰ ਦੇਖਣ ਵਾਲੇ ਸਾਥੀ ਕਾਫੀ ਹੁੰਦੇ ਔਰ ਜਿਹੜੇ ਓਨੇ ਸਬਸਕ੍ਰਾਈਬਰ ਆਪਣੇ ਚੈਨਲ ਦੇ ਨਹੀਂ ਹੈਗੇ। ਤਾਂ ਪਲੀਜ਼ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਚੈਨਲ ਨਾਲ ਜੁੜੋ। ਤੁਹਾਨੂੰ ਹਰ ਇੱਕ ਅਪਡੇਟ ਇਸ ਚੈਨਲ ਤੇ ਹੀ ਮਿਲੇਗੀ। ਅੱਗੇ ਜਿਹੜਾ ਆਉਣ ਵਾਲਾ ਤੁਹਾਡਾ ਫਿਊਚਰ ਹੈ, ਮਾਸਟਰ ਕੈਡਰ, ਈਟੀਟੀ ਕੈਡਰ, ਤਾਂ ਉਸ ਇਸ ਚੈਨਲ ਤੇ ਤੁਹਾਨੂੰ ਪਤਾ ਲੱਗਦਾ ਰਹੇਗਾ ਕਿ ਅੱਗੇ ਆਪਾਂ ਕੀ ਯੂਨੀਅਨ ਐਕਸ਼ਨ ਲੈ ਰਹੀ ਹੈ ਜਾਂ ਯੂਨੀਅਨ ਅੱਗੇ ਕੀ ਕਰ।